ਐਸਡੀਓ ਸਾਹਿਬ ਮੁਰਦਾਬਾਦ, ਜੇਈ ਸਾਹਿਬ ਮੁਰਦਾਬਾਦ, ਜੇਈ ਸਾਹਿਬ ਮੁਰਦਾਬਾਦ। ਆਹ ਪਾਣੀ ਪਾਣੀ ਖੜਾ ਤੇ ਸਾਹਮਣੇ ਤੁਸੀਂ ਦੇਖ ਲਓ ਵੀ ਹਾਲਾਤ ਕੀ ਨੇ ਕਣਕ ਦੇ, ਕਾਲਾ ਪਾਣੀ ਹੋ ਰਿਹਾ। ਸਾਡੀ ਕੋਈ ਸੁਣਵਾਈ ਨਹੀਂ, ਕਿਸੇ ਅਫਸਰ ਨੇ ਨਹੀਂ ਸੁਣੀ। ਪੰਜਾਹ ਫੋਨ ਐਮਐਲਏ ਨੂੰ ਕਰ ਲਏ। ਹੁਣ ਮਤਲਬ ਤੁਸੀਂ ਇਹ ਦੇਖੋ ਵੀ ਸਾਡੀ ਸਰਕਾਰ ਪੰਜਾਬ ਵਿੱਚ ਹੈ ਜਾਂ ਨਹੀਂ ਹੈ। ਸਾਡੀ ਕਣਕ ਦੇ ਹਾਲਾਤ ਦੇਖੋ। ਮੈਂ ਪਿੰਡ ਬਰੇ ਤੋਂ ਬੋਲ ਰਿਹਾ। ਜਦੋਂ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਬਿਲਕੁਲ ਨਹੀਂ ਆਉਂਦਾ। ਸਾਡੀ ਨਹਿਰ ਦੇਖੀ ਜਾਵੇ ਵੀ ਕਿੰਨੀ ਓਵਰ ਚੱਲ ਰਹੀ ਹੈ।
ਸਾਡੇ ਪੈਂਤੀ ਚਾਲੀ ਕਿੱਲੇ ਪਾਣੀ ਦੇ ਕਣਕ ਦੇ ਡੁੱਬ ਗਏ।
ਆ ਤੁਸੀਂ ਹਾਲਾਤ ਦੇਖੋ, ਆ ਤੁਹਾਡੇ ਸਾਹਮਣੇ ਪਈ ਜਾ ਰਿਹਾ ਕਣਕ ਦੇ ਪਾਣੀ। ਨਹਿਰੀ ਮਹਿਕਮੇ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਫੋਨ ਕਰ ਚੁੱਕੇ ਹਾਂ, ਐਸਡੀਓ ਨੂੰ ਫੋਨ ਕੀਤਾ, ਐਮਐਲਏ ਸਾਹਿਬ ਨੂੰ ਫੋਨ ਕੀਤਾ, ਜਿੰਨੇ ਵੀ ਏਰੀਆ ਦੇ ਬੰਦੇ ਨੇ ਸਾਰਿਆਂ ਨੂੰ ਫੋਨ ਕੀਤੇ ਨੇ ਸਵੇਰ ਤੋਂ ਲੈ ਕੇ। ਜੇਈ ਸਾਹਿਬ ਜਿਹੜਾ ਇਹਨਾਂ ਦਾ ਮੇਟ ਹੈ ਨਹਿਰ ਮਿਲਣ ਆਉਂਦਾ, ਉਹ ਆ ਕੇ ਦੇਖ ਕੇ ਗਿਆ। ਉਹ ਕਹਿੰਦਾ ਨਹਿਰ ਬੰਦ ਹੋਊਗੀ, ਪਰ ਨਹਿਰ ਬੰਦ ਨਹੀਂ ਹੋਈ ਵੀਰ ਜੀ। ਸਾਰਿਆਂ ਨੂੰ ਅਸੀਂ ਵਾਸਤੇ ਪਾ ਚੁੱਕੇ ਹਾਂ। ਅਖੀਰ ਨੂੰ ਮਤਲਬ ਅਸੀਂ ਪੱਤਰਕਾਰ ਬੁਲਾਏ ਨੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ। ਵੀਰ ਜੀ, ਮੈਂ ਪਿੰਡ ਬਰ੍ਹੇ ਸਾਹਿਬ ਤੋਂ ਬੋਲ ਰਿਹਾ। ਸਾਡੇ ਕੱਲ ਮਤਲਬ ਝੱਖੜਾ ਬਹੁਤ ਸੀਗਾ, ਮੀਂਹ ਬਹੁਤ ਜ਼ਿਆਦਾ ਪਿਆ, ਉਹਦੇ ਕਰਕੇ ਸਾਡੀ ਜਿਹੜੀ ਨਹਿਰ ਹੈ ਉਹਦੇ ਜਿਹੜੇ ਪਿਛਲੇ ਮੋਘੇ ਬੰਦ ਹੋਣ ਕਾਰਨ ਸਾਡੀ ਨਹਿਰ 'ਚ ਬੇਤੋਲ ਪਾਣੀ ਆਇਆ ਰਾਤ ਤੇ ਨਹਿਰ ਟੁੱਟੀ ਹੈ। ਉਹਦੇ ਜਿਹੜੀ ਸਵੇਰੇ ਨਹਿਰ ਬੰਨਣ ਦਾ ਖਰਚਾ ਵੀ ਅਸੀਂ ਕੋਲੋਂ ਕੀਤਾ। ਸੋ ਹੁਣ ਸਾਡੀ ਜਿਹੜੀ ਪੰਜਾਹ ਸੱਠ ਕਿੱਲੇ ਕਣਕ ਹੈ ਉਹ ਬਿਲਕੁਲ ਭਰ ਚੁੱਕੀ ਹੈ ਤੇ ਮਤਲਬ ਸਾਡੀ ਬੇਨਤੀ ਸਰਕਾਰ ਨੂੰ ਇਹ ਹੈ ਵੀ ਸਾਡੀ ਨਹਿਰ ਬੰਦ ਕੀਤੀ ਜਾਵੇ। ਪਰ ਅਸੀਂ ਜੇਈ ਸਾਹਿਬ ਮਤਲਬ ਐਮਐਲਏ ਸਾਹਿਬ ਨੂੰ ਵੀ ਫੋਨ ਕਰ ਚੁੱਕੇ ਹਾਂ ਖੁਦ ਅਸੀਂ, ਤੇ ਸਾਡੀ ਸਰਕਾਰ ਦੇ ਵਿੱਚ ਸੁਣਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਸਾਡਾ ਜੀ ਬਰੇ ਪਿੰਡ ਨੂੰ ਇਹ ਸੂਆ ਜਾ ਰਿਹਾ ਜੀ, ਜਿਹਦੇ ਵਿੱਚ ਮੰਨ ਲਓ ਪਾਣੀ ਛੱਡਿਆ ਗਿਆ ਹੈਗਾ ਨਹਿਰੀ ਮਹਿਕਮੇ ਵੱਲੋਂ। ਜੇ ਦੇਖਿਆ ਜਾਵੇ ਤਾਂ ਹਾੜੀ ਦੀ ਫਸਲ ਆ ਜਿਹੜੀ ਉਹ ਪੱਕੀ ਹੋਈ ਸੀ, ਕਣਕਾਂ ਪੱਕੀਆਂ ਹੋਈਆਂ ਸੀ, ਪਾਣੀ ਦੀ ਸਾਨੂੰ ਕੋਈ ਖਾਸ ਜ਼ਰੂਰਤ ਨਹੀਂ ਸੀ, ਫਿਰ ਵੀ ਪਾਣੀ ਛੱਡਿਆ ਗਿਆ ਨਹਿਰੀ ਮਹਿਕਮੇ ਵੱਲੋਂ, ਜਦੋਂ ਕਿ ਉਹਨਾਂ ਨੂੰ ਮੌਸਮ ਵਿਭਾਗ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਹੋਣੀ ਹੈ। ਬਾਰਿਸ਼ ਹੋਣ ਦੇ ਬਾਵਜੂਦ ਨਹਿਰੀ ਮਹਿਕਮੇ ਵੱਲੋਂ ਜਦੋਂ ਪਾਣੀ ਛੱਡਿਆ ਗਿਆ ਤਾਂ ਰਾਤ ਜਿਹੜਾ ਕੱਲ ਸ਼ਾਮ ਨੂੰ ਝੱਖੜ ਆਇਆ, ਝੱਖੜ ਕਰਕੇ ਜਿਹੜੇ ਦਰਖਤ ਸੀਗੇ ਟੁੱਟੇ, ਪਿੱਛੋਂ ਜਿਹੜੇ ਤਕਰੀਬਨ ਸਾਰੇ ਮੁੱਢੇ ਹੈਗੇ ਉਹ ਬੰਦ ਹੋ ਚੁੱਕੇ ਸੀਗੇ। ਤਾਂ ਸਾਡਾ ਜਿਹੜਾ ਇਹ ਨਹਿਰ ਸੀਗੀ ਇਹਦੇ ਵਿੱਚ ਪਾਣੀ ਓਵਰਫਲੋ ਹੋ ਗਿਆ ਤੇ ਡਾਹਣੇ ਆ ਜਿਹੜੇ ਉਹ ਮੁੱਢੇ ਦੇ ਵਿੱਚ ਫਸਦੇ ਗਏ, ਤਾਂ ਇਸ ਕਰਕੇ ਇਹ ਜਿਹੜੀ ਨਹਿਰ ਹੈ ਇਹ ਟੁੱਟ ਗਈ। ਇਸ ਕਾਰਨ ਇਹ ਪੱਕੀਆਂ ਫਸਲਾਂ ਦੇ ਵਿੱਚ ਪਾਣੀ ਭਰ ਗਿਆ। ਪਾਣੀ ਬਹੁਤ ਜ਼ਿਆਦਾ ਹੈਗੀ, ਫਸਲ ਤਕਰੀਬਨ ਸਾਰੀ ਕਣਕ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੈ, ਵੱਢਣ ਦੇ ਯੋਗ ਨਹੀਂ ਹੈਗੀ। ਤਾਂ ਇਸ ਕਰਕੇ ਇਹਦੇ ਲਈ ਜੋ ਅਧਿਕਾਰੀ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਬਿਨਾਂ ਲੋੜ ਤੋਂ ਪਾਣੀ ਛੱਡਿਆ ਜਾਂ ਉਹਨਾਂ ਨੇ ਬਾਅਦ ਦੇ ਵਿੱਚ ਇਹ ਗੌਰ ਨਹੀਂ ਕੀਤੀ ਹੈਗੀ ਕਿ ਸਾਰੇ ਮਾਈਨਰ ਆ ਜਿਹੜੇ ਉਹ ਖੁੱਲੇ ਹੋਣ ਜਾਂ ਪਾਣੀ ਦੀ ਜਿਹੜੀ ਰੇਸ਼ੋ ਹੈਗੀ ਉਹ ਵੰਡ ਅਨੁਸਾਰ ਦੂਜੀਆਂ ਨਹਿਰਾਂ ਦੇ ਵਿੱਚ ਚਲੀ ਜਾਵੇ।
ਜਿਹਦੇ ਕਾਰਨ ਓਵਰਫਲੋ ਹੋਣ ਕਾਰਨ ਤੇ ਜ਼ਰੂਰਤ ਨਾ ਹੋਣ ਕਾਰਨ ਪਾਣੀ ਦੀ, ਤਾਂ ਪਾਣੀ ਦਾ ਇਹ ਜਿਹੜਾ ਸੂਆ ਟੁੱਟਣ ਦਾ ਕਾਰਨ ਬਣਿਆ ਗਾ, ਜਿਸ ਕਾਰਨ ਸਾਡਾ ਭਾਰੀ ਨੁਕਸਾਨ ਹੋਇਆਗਾ ਕਿਸਾਨਾਂ ਦਾ। ਤੇ ਫਸਲ ਆ ਜਿਹੜੀ ਜੇ ਆਖੀਏ ਤਾਂ ਟੋਟਲੀ ਡੈਮੇਜ ਕਹਿ ਸਕਦੇ ਆਂਗੇ ਅਸੀਂ, ਕਿਉਂਕਿ ਕਬਾਇਨਾਂ ਚੱਲਣ ਦੀ ਕੋਈ ਸੰਭਾਵਨਾ ਨਹੀਂ। ਗੋਡੇ ਗੋਡੇ ਪਾਣੀ ਸਾਰੀਆਂ ਫਸਲਾਂ ਦੇ ਵਿੱਚ ਭਰਿਆ ਹੋਇਆ ਹੈਗਾ। ਤਕਰੀਬਨ ਚਾਲੀ ਤੋਂ ਪੰਜਾਹ ਕਿੱਲੇ ਜਿਹੜੀ ਫਸਲ ਆ ਸਾਡੀ, ਉਹ ਖਰਾਬ ਹੋ ਚੁੱਕੀ ਹੈ।